ਤੋਂ venezuela ਦੇ ਅੰਦਰ america ਦੇ ਵੱਲੋਂ ਜੋ ਕੁਝ ਵੀ ਕੀਤਾ ਗਿਆ, ਜਿਵੇਂ nicolas maduro ਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ ਜਾਂ ਕਹਿ ਲਓ ਕਿ ਅਗਵਾ ਕੀਤਾ ਗਿਆ, ਉਸ ਤੋਂ ਬਾਅਦ america ਦੇ ਜਿਹੜੇ ਦੁਸ਼ਮਣ ਦੇਸ਼ ਨੇ ਉਹਨਾਂ ਨੇ ਤਾਂ ਆਪਣੇ ਆਪ ਦੀ ਸਿਕਿਉਰਿਟੀ ਵਧਾਉਣੀ ਆ ਜਾਂ ਰੈੱਡ ਅਲਰਟ ਤੇ ਹੋਣਾ ਹੀ ਆ, ਪਰ ਮਿੱਤਰ ਦੇਸ਼ ਜਿਹੜੇ america ਦੇ ਨੇ, nato countries ਨੇ, ਉਹ ਵੀ ਬੜੇ ਦਚਿੱਤੀ ਦੇ ਵਿੱਚ ਨੇ, ਬਹੁਤ ਜ਼ਿਆਦਾ ਪ੍ਰੋਬਲਮ ਦੇ ਵਿੱਚ ਨੇ। ਖਾਸ ਕਰਕੇ ਡੈਨਮਾਰਕ ਜਿਹੜੀ ਮੁਲਕ ਆ ਤੇ ਇਸੇ ਤਰੀਕੇ ਨਾਲ ਹੋਰ ਜਿਹੜਾ ਯੂਰਪ ਦੀਆਂ ਕੰਟਰੀਆਂ ਨੇ, ਇਹ ਕਾਫੀ ਜ਼ਿਆਦਾ ਕਹਿ ਲਓ ਕਿ ਇੱਧਰ ਦੌੜ ਭੱਜ ਚੱਲ ਰਹੀ ਆ। ਇੱਕ ਤਾਂ ਇਹਨਾਂ ਨੂੰ nato ਕੰਟਰੀਜ਼ ਨੂੰ ਇਹ ਨਹੀਂ ਸਮਝ ਆ ਰਹੀ ਕਿ DONALD TRUMP ਨੇ ਆ ਜੋ ਕੀਤਾ, ਜਿਹੜਾ ਕਾਰਾ ਕਰ ਦਿੱਤਾ ਇਹਨਾਂ ਨੇ nicolas maduro ਨੂੰ ਚੱਕ ਕੇ ਲਿਆ ਕੇ, ਵੀ ਇਹਦੀ ਹਮਾਇਤ ਕਿੱਦਾਂ ਕਰੀਏ, ਇਹਦਾ ਵਿਰੋਧ ਕਿੱਦਾਂ ਕਰੀਏ। ਜੇ ਟਰੰਪ ਸਾਹਿਬ ਦੀ ਮੁਖਾਲਫਤ ਕਰਦੇ ਨੇ, ਕਿਉਂਕਿ ਹੋਣੀ ਤਾਂ ਇਹਦੀ ਮੁਖਾਲਫਤ ਚਾਹੀਦੀ ਹੈ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ। ਦੇਖੋ, nicolas maduro ਜਿਹੜਾ ਇੱਕ ਮੁਲਕ ਦਾ ਰਾਸ਼ਟਰਪਤੀ ਸੀ, ਉਹਤੇ ਤੇ ਲੱਖ ਇਲਜ਼ਾਮ ਹੋਣ, ਪਰ ਕਿਸੇ ਵੀ ਮੁਲਕ ਨੂੰ ਜੇਕਰ ਤੁਸੀਂ ਇਦਾਂ ਇਜਾਜ਼ਤ ਦੇ ਦੋਗੇ ਤਾਂ ਫਿਰ ਤਾਂ ਅਨਾਰਕੀ ਆ ਜੀ ਪੂਰੀ ਦੁਨੀਆ ਦੇ ਵਿੱਚ। ਅੰਤਰਰਾਸ਼ਟਰੀ ਕਾਨੂੰਨ ਜਿਹੜਾ ਉਹ ਕਿਸੇ ਚੀਜ਼ ਕਰਕੇ ਬਣਾਇਆ ਗਿਆ ਸੀ। ਦੂਸਰੇ ਵਿਸ਼ਵ ਯੁੱਧ ਦੇ ਵਿੱਚ ਜਦੋਂ ਬਹੁਤ ਸਾਰੀਆਂ ਮੌਤਾਂ ਹੋਈਆਂ ਸੀ ਤਾਂ ਜਿੰਨੇ ਵੀ ਉਸ ਸਮੇਂ ਦੇ ਸਾਡੇ ਵੱਡੇ ਬਜ਼ੁਰਗ ਬੈਠੇ ਸੀ, ਉਹਨਾਂ ਨੇ ਇਹ ਕਿਹਾ ਸੀ ਕਿ ਨੈਵਰ ਅਗੇਨ, ਵੀ ਯਾਰ ਮੁੜ ਕੇ ਨਹੀਂ ਹੁਣ ਆਪਾਂ ਇਦਾਂ ਦਾ ਕੰਮ ਕਰਨਾ। DONALD TRUMP ਉਹਨਾਂ ਨੇ ਨਾ ਇੱਕ ਗੱਲ ਇਹਨਾਂ ਦੀ ਆ ਵੀ ਜੋ ਵੀ ਕਰਦੇ ਨੇ ਭਾਈ ਖੁੱਲ੍ਹ ਕੇ ਕਰਦੇ ਨੇ, ਇਹ ਖਤਰਨਾਕ ਗੱਲ ਹੈ ਵੈਸੇ ਤਾਂ, ਤੇ ਇਹ ਕੋਈ ਲੁੱਕ ਲੁਕੇਵਾ ਨਹੀਂ। ਹੁਣ ਪੁਰਾਣੇ ਟਾਈਮਾਂ ਤੇ ਕਹਿੰਦੇ ਜਦੋਂ ਵੀ ਬ੍ਰਿਟਿਸ਼ਰਸ ਨੇ ਵੀ ਇੱਧਰ ਸਾਡੇ ਇੰਡੀਆ ਦੇ ਉੱਤੇ ਜਾਂ ਬਾਕੀ ਮੁਲਕਾਂ ਦੇ ਉੱਤੇ ਆ ਕੇ ਰਾਜ ਕੀਤਾ ਤੇ ਇੱਕ ਫਰੇਜ਼ ਵਰਤਦੇ ਸੀ ਕਿ ਵਾਈਟ ਮੈਨਸ ਬਰਡਨ, ਕਿ ਅਸੀਂ ਤਾਂ ਦੁਨੀਆ ਨੂੰ ਸਿਵਲਾਈਜ਼ ਕਰਨ ਚੱਲੇ ਆ। ਜਿਹੜਾ ਇਹਨਾਂ ਨੇ ਇਰਾਕ ਦੇ ਉੱਤੇ attack ਕੀਤਾ ਬੁਸ਼ ਉਹਨਾਂ ਨੇ, ਇਹ ਕਹਿੰਦੇ ਸੀ ਵੀ ਜੀ ਇਹ ਸਦਾਮ ਹੁਸੈਨ ਦੇ ਕੋਲ ਵੈਪਨਸ ਆਫ ਮਾਸ ਡਿਸਟਰਕਸ਼ਨ ਨੇ ਤੇ ਜਿਹਦੇ ਨਾਲ ਇਹਨਾਂ ਨੇ ਦੁਨੀਆ ਤਬਾਹ ਕਰ ਦੇਣੀ ਆ, ਉਹਨੂੰ ਰੋਕਣ ਚੱਲੇ ਆ। ਪਰ ਹੁਣ DONALD TRUMP ਕਹਿੰਦਾ ਨਾ, ਸਾਨੂੰ ਤੇਲ ਚਾਹੀਦਾ ਭਾਈ, ਸਾਡਾ ਤੇਲ ਇਹਨਾਂ ਨੇ ਚੋਰੀ ਕੀਤਾ। ਉਹ ਬੇਸਿਕਲੀ ਪਹਿਲਾਂ ਅਮਰੀਕਨ ਕੰਪਨੀਜ਼ ਦਾ venezuela ਦੇ ਵਿੱਚ ਜਿਹੜਾ ਜੋ ਸੀਗਾ ਉੱਥੇ ਇਹਨਾਂ ਦਾ ਆਧਾਰ ਜਾਂ ਉੱਥੇ ਜੋ ਕੁਛ ਇਹਨਾਂ ਨੇ ਇਨਵੈਸਟਮੈਂਟ ਕੀਤੀ ਹੋਈ ਸੀਗੀ, maduro ਤੋਂ ਪਹਿਲੇ ਸ਼ਾਸਕ ਨੇ ਆ ਕੇ ਉੱਥੇ ਨੈਸ਼ਨਲਾਈਜ਼ ਕਰ ਦਿੱਤਾ ਸੀ ਬਹੁਤ ਸਾਰੀਆਂ ਚੀਜ਼ਾਂ ਨੂੰ, ਤੇ ਉਹਨੂੰ ਇਹ ਕਹਿੰਦੇ ਨੇ ਕਿ ਸਾਡੇ ਜਿਹੜੇ ਉੱਥੇ ਪੈਸੇ ਲੱਗੇ ਹੋਏ ਸੀਗੇ, america ਦਾ ਤੇਲ ਆ ਉਹ। ਤੇ ਅੱਜ ਇਹਨਾਂ ਨੇ ਖੈਰ ਉਹਦੇ ਵਿੱਚ ਤਾਂ ਚਲੋ ਯੂਕੇ ਦੀਆਂ ਫੋਰਸਸ ਨੇ ਵੀ ਮਦਦ ਕੀਤੀ ਆ। ਅੱਜ ਇੱਕ ਦੋ ਜਿਹੜੀਆਂ ਸ਼ਿਪਸ ਆ ਸਮੁੰਦਰ ਦੇ ਅੰਦਰ ਉਹਨਾਂ ਨੂੰ ਵੀ ਸੀਜ਼ ਕੀਤਾ, ਜਿਹਦਾ ਕਿ ਰਸ਼ੀਆ ਦੇ ਨਾਲ ਲਿੰਕ ਸੀਗਾ, ਤੇ ਉਹਨੂੰ ਵੀ ਬੜਾ ਕਹਿ ਲਓ ਕਿ ਖੁੱਲ੍ਹ ਕੇ ਅੰਤਰਰਾਸ਼ਟਰੀ ਪਾਣੀਆਂ ਦੇ ਵਿੱਚ ਜਿਹੜਾ ਉੱਥੇ ਇਹਨਾਂ ਨੇ ਆਪਣੀ ਦਾਦਾਗਿਰੀ ਦਿਖਾ ਲਈ ਆ। ਤੇ ਇਸੇ ਤਰੀਕੇ ਨਾਲ ਜਿਹੜੇ ਇਹ america ਵਾਲੇ ਆ, ਇਹ greenland ਵਾਲੇ ਪਾਸੇ ਵੀ ਇਸੇ ਤਰੀਕੇ ਨਾਲ ਅੱਖਾਂ ਕੱਢ ਕੇ ਦੇਖ ਰਹੇ ਨੇ। ਤੇ ਹੁਣ greenland ਦਾ ਜਿਹੜਾ ਮਸਲਾ ਆ, ਇਹਦੇ ਤੇ ਜੇਕਰ ਆਪਾਂ ਆਈਏ ਵੀ ਐਕਚੁਅਲੀ ਇਹ ਪ੍ਰੋਬਲਮ ਕੀ ਆ greenland ਵਾਲੀ ਸਾਰੀ। ਵੈਸੇ ਤਾਂ ਜੇਕਰ ਤੁਸੀਂ ਦੇਖੋਗੇ ਕਿ ਜਿਹੜਾ greenland ਆ, ਜੇਕਰ ਤੁਸੀਂ ਦੇਖੋ ਤਾਂ ਨਾ ਇਹ ਜ਼ਿਆਦਾ ਨਜ਼ਦੀਕ ਵੈਸੇ america ਦੇ ਪੈਂਦਾ, ਡੈਨਮਾਰਕ ਤੋਂ ਕਾਫੀ ਜ਼ਿਆਦਾ ਦੂਰ ਆ। ਜਿਹੜਾ ਡੈਨਮਾਰਕ ਆ ਇਹ ਕਿਉਂਕਿ ਯੂਰਪੀਅਨ ਇਹ ਮੋਸਟਲੀ ਕੰਟਰੀਆਂ ਸਾਰੀਆਂ nato ਦਾ ਹਿੱਸਾ ਨੇ, ਡੈਨਮਾਰਕ ਵੀ nato ਦਾ ਹਿੱਸਾ ਆ। Greenland ਦੀ ਜਿਹੜੀ ਕੋਈ ਆਬਾਦੀ ਆ ਮਹਿਜ਼ 50-60 ਹਜ਼ਾਰ ਉਹਦੀ ਆਬਾਦੀ ਆ, ਕੋਈ ਏਡੀ ਜ਼ਿਆਦਾ ਆਬਾਦੀ ਵੀ ਹੈ ਨਹੀਂ। ਤੇ ਡੈਨਮਾਰਕ ਉਹਨੂੰ ਰਨ ਕਰਦਾ, ਤੇ ਡੈਨਮਾਰਕ ਦੀ ਆਪਣੀ ਆਬਾਦੀ ਵੀ ਕੋਈ ਬਹੁਤ ਜ਼ਿਆਦਾ ਨਹੀਂ, ਜਿਹੜੀ ਉਹਨਾਂ ਦੀ ਫੋਰਸਸ ਨੇ, ਫੌਜ ਆ, ਉਹ ਵੀ ਐਵੇਂ ਮਹਿਜ਼ ਹਜ਼ਾਰਾਂ ਕੁ ਦੇ ਵਿੱਚ ਹੀ ਉਹਨਾਂ ਦੀ ਆਰਮੀ ਆ ਤੇ ਕੋਈ ਐਡਾ ਖਾਸ ਉਹਨਾਂ ਦਾ ਡਿਫੈਂਸ ਡਿਫੂੰਸ ਵਾਲਾ ਸੀਨ ਹੈ ਨਹੀਂ। nato ਦੀ ਉਹ ਜਿਹੜੀ ਆ nato ਦੇ ਵਿੱਚ ਸ਼ਾਮਲ ਨੇ ਡੈਨਮਾਰਕ ਵਾਲੇ, ਸੋ ਆਬਵੀਅਸਲੀ nato ਵਾਲਿਆਂ ਨੇ ਉਹਨਾਂ ਨੂੰ ਡਿਫੈਂਡ ਕਰਨਾ ਕੱਲ੍ਹ ਨੂੰ ਕੁਝ ਵੀ ਹੁੰਦਾ। ਪਰ ਹੁਣ ਇਹ ਕਿਸੇ ਨੂੰ ਕੀ ਪਤਾ ਸੀ ਕਿ nato ਵਾਲਿਆਂ ਨੂੰ ਜਿਹਨੇ nato ਬਣਾਈ ਸੀ ਜਾਂ ਜਿਹਦੇ ਕਰਕੇ nato ਹੈਗੀ ਆ, ਵੀ america ਦੇ ਕਰਕੇ ਆ ਨਾ। ਇਹ ਤਾਂ ਇੱਕ ਬੜੀ ਜਿਹੜੀ ਆ ਇਦਾਂ ਦੀ ਸੱਚਾਈ ਆ ਜਿਹਨੂੰ ਕੋਈ ਜਿੱਤੋਂ ਕੋਈ ਮੁਨਕਰ ਨਹੀਂ ਹੋਇਆ ਜਾ ਸਕਦਾ ਵੀ ਸਭ ਤੋਂ ਜ਼ਿਆਦਾ ਪੈਸਾ ਵੀ america ਖਰਚਦਾ ਮਿਲਟਰੀ ਦੇ ਉੱਤੇ ਤੇ nato ਦੇ ਵਿੱਚ ਸਭ ਤੋਂ ਵੱਡੀ ਤਾਕਤ ਵੀ ਉਹੀ ਆ। ਇਹ ਵੀ ਸਾਰਿਆਂ ਨੂੰ ਪਤਾ ਕਿ ਸੋਵੀਅਤ ਯੂਨੀਅਨ ਨੂੰ ਜਾਂ ਕਹਿ ਲਓ ਕਿ ਰਸ਼ੀਆ ਨੂੰ ਕੰਟਰੋਲ ਕਰਨ ਲਈ, ਚਾਈਨਾ ਨੂੰ ਕੰਟਰੋਲ ਕਰਨ ਲਈ ਜਿਹੜਾ ਇਸ ਸਭ ਕਾਸੇ ਦਾ america ਵਾਲਿਆਂ ਨੇ ਜਿਹੜਾ ਆਪਣਾ ਇੱਕ ਦਬਦਬਾ ਇਸ ਤਰੀਕੇ ਨਾਲ ਬਣਾ ਕੇ ਰੱਖਿਆ ਹੋਇਆ। ਸੋ ਹੁਣ ਡੈਨਮਾਰਕ ਕਿਉਂਕਿ nato ਦੇ ਵਿੱਚ ਆ, ਉਹਨੂੰ ਤਾਂ ਇਹ ਲੱਗਦਾ ਸੀ ਵੀ ਠੀਕ ਆ ਭਾਈ, america ਸਾਡੀ ਪਿੱਠ ਤੇ ਖੜਾ। ਉਹਨੂੰ ਕੀ ਪਤਾ ਸੀ america ਵਾਲਿਆਂ ਨੇ ਕਹਿਣਾ ਕਿ ਨਹੀਂ, ਤੁਸੀਂ ਦਿਓ ਸਾਨੂੰ ਜਿਹੜਾ greenland ਤੁਹਾਡਾ। ਅੱਛਾ, ਮੈਂ ਜਿਵੇਂ ਕਿਹਾ ਕਿ greenland ਵੈਸੇ ਜੇਕਰ ਤੁਸੀਂ ਉੱਦਾਂ ਦੇਖੋ ਤਾਂ ਨਜ਼ਦੀਕ ਇੱਧਰ ਕੈਨੇਡਾ ਦੇ ਜ਼ਿਆਦਾ ਪੈਂਦਾ, america ਦੇ ਪੈਂਦਾ, ਪਰ ਇਹ ਜਿਹੜਾ ਡੈਨਮਾਰਕ ਦਾ ਕਿੰਗਡਮ ਆ ਉਹਦੇ ਰਾਜੇ ਹੇਠਾਂ ਆਉਂਦਾ। ਤੇ ਇਹ ਵੀ ਨਹੀਂ ਕਿ ਡੈਨਮਾਰਕ ਤੋਂ ਜਿਹੜੇ greenland ਦੇ ਲੋਕ ਆ ਬਹੁਤ ਜ਼ਿਆਦਾ ਕੋਈ ਖੁਸ਼ ਆ। ਤੇ ਇਹ ਇੱਥੇ ਸਾਡੇ ਜਿਹੜੇ ਯੂਰਪੀਅਨ ਆਗੂ ਵੀ ਕਹਿ ਰਹੇ ਨੇ ਕਿ ਜੇਕਰ ਡੈਨਮਾਰਕ ਨੇ ਕਿਸੇ ਹੋਰ ਪਾਸੇ ਜਾਣਾ, america ਵਾਲੇ ਪਾਸੇ ਜਾਣਾ ਵੀ ਆ, ਤੇ ਉਹ ਫਿਰ ਉੱਥੇ ਦੇ ਲੋਕਾਂ ਦੀ, ਮਕਾਮੀ ਜਿਹੜੇ ਲੋਕ ਆ, ਉਹਨਾਂ ਦੀ ਮਰਜ਼ੀ ਹੋਣੀ ਚਾਹੀਦੀ ਆ, ਕੋਈ ਉਹਨਾਂ ਤੇ ਕੋਈ ਆਪਣਾ ਡਿਸੀਜਨ ਥੋਪ ਨਹੀਂ ਸਕਦਾ। ਪਰ DONALD TRUMP ਹੁਣੀ ਕਹਿ ਲਓ ਕਿ ਉਹ ਲਗਾਤਾਰ ਇਹ ਗੱਲ ਕਰ ਰਹੇ ਨੇ, ਜਿੱਦਾਂ ਤੁਹਾਨੂੰ ਪਤਾ ਕਿ ਉਹਨਾਂ ਨੇ ਕੈਨੇਡਾ ਵਾਲਿਆਂ ਨੂੰ ਬਾਰ-ਬਾਰ ਆ ਕੇ ਇਹ ਗੱਲ ਕਹੀ ਆ ਕਿ ਤੁਸੀਂ ਸਾਡੀ 51ਵੀਂ ਸਟੇਟ ਬਣ ਜਾਓ, ਬੜਾ ਫਾਇਦੇ 'ਚ ਰਹੋਗੇ। ਕੈਨੇਡਾ ਵਾਲਿਆਂ ਨੇ ਤਾਂ ਆਪਣਾ ਜਿਹੜਾ ਫਤਵਾ ਦੇ ਦਿੱਤਾ ਮਾਰਕ ਕਾਰਨੀ ਦੇ ਹੱਕ ਦੇ ਵਿੱਚ ਕਿ ਮਾਰਕ ਕਾਰਨੀ ਨੇ ਬੜਾ ਖੁੱਲ੍ਹ ਕੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਲਿਬਰਲ ਪਾਰਟੀ ਨੇ ਜਿਹੜਾ DONALD TRUMP ਨੂੰ ਦੱਸਿਆ ਕਿ ਨਹੀਂ ਭਾਈ, ਇਦਾਂ ਨਹੀਂ ਗੱਲ ਬਣਨੀ। ਤੇ ਉਹ ਜਿਹੜੇ ਕੰਜ਼ਰਵੇਟਿਵ ਪਾਰਟੀ ਜਿਹੜੀ ਜਿੱਤੀ ਪਈ ਸੀ ਚੋਣਾਂ, ਉਹ ਥੋੜਾ ਜਿਹਾ ਹੱਥ ਹਲਕਾ ਰੱਖਦੇ ਸੀ ਤੇ ਕੈਨੇਡਾ ਵਾਲਿਆਂ ਨੇ ਮਾਰਕ ਕਾਰਨੀ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਤਾ ਵੀ ਮਹੀਨੇ ਕੁ ਕੈਂਪੇਨਿੰਗ ਦੇ ਵਿੱਚ ਜਿਹੜਾ ਉਹ ਦੁਬਾਰਾ ਲਿਬਰਲ ਪਾਰਟੀ ਚੋਣਾਂ ਜਿੱਤ ਗਈ ਸੀ। ਉਹਨਾਂ ਨੇ ਤਾਂ DONALD TRUMP ਨੂੰ ਬੜਾ ਸਖਤ ਸੁਨੇਹਾ ਦਿੱਤਾ ਵੀ ਭਾਈ, ਇਦਾਂ ਦੀ ਗੱਲ ਨਾ ਮੁੜ ਕੇ ਸਾਡੇ ਨਾਲ ਕਰੀ। ਪਰ ਜਿਹੜੇ ਡੈਨਮਾਰਕ ਵਾਲੇ ਆ, ਉਹ ਹੁਣ ਜਿਵੇਂ ਮੈਂ ਕਿਹਾ ਕਿ ਬਹੁਤ ਛੋਟੀ ਜਿਹੀ ਕੰਟਰੀ ਆ ਤੇ america ਦੇ ਤਾਂ ਇੰਨੇ ਕੁ ਸੋਲਜਰ, ਮੈਂ ਵੈਸੇ ਅਸੀਂ ਹੱਸ ਰਹੇ ਸੀ ਵੀ ਉਹਨਾਂ ਦੇ ਤਾਂ 50-60 ਕੁ ਹਜ਼ਾਰ ਤਾਂ ਸੋਲਜਰ ਉਹਨਾਂ ਦੇ ਉੱਦਾਂ ਹੀ ਤੁਰੇ ਫਿਰਦੇ ਹੋਣੇ ਆ, ਜਿੰਨੀ ਕੁ greenland ਦੀ ਸਾਰੀ ਆਬਾਦੀ ਆ। ਤੇ ਮਿਲਟਰੀ ਵਾਲੀ ਤਾਂ ਕੋਈ ਆਪਸ਼ਨ ਹੀ ਹੈ ਨਹੀਂ। ਜੇਕਰ america ਵਾਲੇ ਮਿਲਟਰੀ ਚਾਰ ਜਹਾਜ਼ ਲੈ ਕੇ ਜਾਣਗੇ ਤਾਂ ਉਹ ਤਾਂ ਸਵੇਰ ਨੂੰ ਫਤਿਹ ਕਰ ਲੈਣਗੇ greenland, ਕੋਈ ਚੱਕਰ ਹੀ ਨਹੀਂ ਇਦਾਂ ਦਾ। ਤੇ DONALD TRUMP ਇਹ ਕਹਿ ਚੁੱਕਾ ਕਿ ਅਸੀਂ ਬਾਏ ਕਰਨਾ ਚਾਹੁੰਦੇ ਆ ਤੇ ਡੈਨਮਾਰਕ ਨੇ ਇਹ ਕਿਹਾ ਸੀ ਕਿ greenland ਵੇਚਣ ਨੂੰ ਨਹੀਂ ਹੈਗਾ। ਹੁਣ ਇਹ ਜਿਹੜਾ greenland ਹੈ ਜੀ, ਇਹ ਜਦੋਂ ਦੂਸਰਾ ਵਿਸ਼ਵ ਯੁੱਧ ਹੋਇਆ ਜਾਂ ਉਹਨਾਂ ਟਾਈਮਾਂ ਦੇ ਵਿੱਚ ਵੀ ਬੜਾ ਇਹ ਕਹਿ ਲਓ ਕਿ ਇੱਕ ਚਰਚਾ ਦਾ ਵਿਸ਼ਾ ਰਿਹਾ। ਬਾਅਦ ਵਿੱਚ ਵੀ ਜਦੋਂ ਇਹ ਕੋਲਡ war ਚੱਲਦੀ ਰਹੀ ਆ ਕਿ ਸੋਵੀਅਤ ਯੂਨੀਅਨ ਇੱਧਰ ਦੀ hamla ਨਾ ਕਰ ਦਵੇ, ਇਹਨੂੰ ਇੱਕ ਬੇਸ ਦੇ ਤੌਰ ਤੇ ਵਰਤਿਆ ਜਾਂਦਾ ਰਿਹਾ america ਦੇ ਵੱਲੋਂ। ਤੇ ਇਸ ਸਮੇਂ ਵੀ america ਦਾ ਬੇਸ ਹੈਗਾ ਮਿਲਟਰੀ ਦਾ ਉੱਥੇ। ਸਭ ਤੋਂ ਇੰਟਰਸਟਿੰਗ ਗੱਲ ਮੈਂ ਤੁਹਾਨੂੰ ਦੱਸਦਾ, ਜਿਹੜੇ ਡੈਨਮਾਰਕ ਵਾਲੇ ਆ ਨਾ, ਉਹ ਕਹਿੰਦੇ ਵੀ ਤੁਸੀਂ america ਵਾਲਿਆਂ ਨੂੰ ਕਹਿੰਦੇ ਤੁਸੀਂ ਕਰ ਲਓ ਜੋ ਕਰਨਾ, ਤੁਸੀਂ ਆ ਜਾਓ, ਤੁਸੀਂ ਮਿਲਟਰੀ ਦਾ ਤੁਹਾਡਾ ਇੱਕ ਬੇਸ ਹੈਗਾ, ਤੁਸੀਂ 10-12 ਹੋਰ ਬਣਾ ਲਓ। ਅੱਗੇ ਵੀ ਤਾਂ ਯੂਰਪ ਦੀਆਂ ਜਿੰਨੀਆਂ ਕੰਟਰੀਆਂ ਆ ਇੱਥੇ nato ਦੇ ਨਾਮ ਤੇ ਹਰੇਕ ਜਗ੍ਹਾ ਤੇ ਤਾਂ ਬੇਸ ਬਣਾਏ ਹੋਏ ਆ। ਤੁਸੀਂ ਤਾਂ ਮਿਡਲ ਈਸਟ ਦੇ ਵਿੱਚ ਜਾ ਕੇ ਉੱਥੇ ਕਤਰ ਵਰਗੇ ਮੁਲਕਾਂ ਦੇ ਵਿੱਚ ਵੀ ਬੇਸ ਬਣਾਏ ਹੋਏ ਆ ਤੇ ਤੁਸੀਂ ਡੈਨਮਾਰਕ 'ਚ ਵੀ, ਉੱਥੇ greenland 'ਚ ਵੀ ਬਣਾ ਲਓ, ਕਿੱਡਾ ਕੁ ਮਸਲਾ ਕਿਤੇ। ਪਰ ਇਹ ਕਹਿੰਦੇ ਅਸੀਂ ਇੱਦਾਂ ਨਹੀਂ ਜਾਣਾ। ਇਹ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਦਾ ਵੀ ਖਬਰਾਂ ਕੀ ਚੱਲ ਰਹੀਆਂ ਨੇ ਜਾਂ ਅਸਲੀ ਗੱਲ ਕੀ ਆ। ਡੋਨਲਡ ਟਰੰਪ ਇਹੀ ਕਿਉਂ ਚਾਹੁੰਦਾ ਕਿ ਆਪਣਾ ਜਿਹੜਾ greenland ਹੈ ਵੀ ਉਹਨੂੰ america ਦੇ ਨਕਸ਼ੇ ਦੇ ਵਿੱਚ ਹੀ ਲੈ ਕੇ ਆਉਣਾ, 51ਵੀਂ ਸਟੇਟ ਹੀ ਕਿਉਂ ਬਣਾਉਣੀ ਚਾਹੁੰਦਾ? ਪਰ ਡੈਨਮਾਰਕ ਵਾਲੇ ਤਕਰੀਬਨ ਕਹਿ ਲਓ ਕਿ ਉਹ ਹਰੇਕ ਗੱਲ ਮੰਨਣ ਨੂੰ ਤਿਆਰ ਨੇ ਕਿ ਜਿਹੜੇ ਤੁਸੀਂ ਰੇਅਰ ਅਰਥ ਮਿਨਰਲਸ ਨੇ, ਜਿਹੜੇ ਖਣਿਜ ਪਦਾਰਥ ਨੇ greenland ਦੇ ਵਿੱਚ, ਵੀ ਤੁਸੀਂ ਉਹ ਵੀ ਲੈ ਜਾਓ ਜਿਹੜੇ ਲਿਜਾਣੇ ਆ, ਫੌਜ ਵੀ ਤਾਰ ਲਓ ਜਿਹੜੀ ਤਾਰਨੀ ਆ, ਹੋਰ ਤੁਸੀਂ ਦੱਸੋ ਸਾਨੂੰ ਕੀ ਸਾਤੋਂ ਚਾਹੁੰਦੇ ਆ। ਅੱਗੇ ਲੰਘੇ ਦਿਨਾਂ ਦੇ ਵਿੱਚ ਇੱਕ ਵਾਰ ਇਹ ਖਬਰਾਂ ਚੱਲਦੀਆਂ ਰਹੀਆਂ ਕਿ ਕਿੱਦਾਂ ਚਾਈਨਾ ਵਾਲੇ ਉੱਥੇ ਏਅਰਪੋਰਟ ਬਣਾਉਣ ਦੀ ਟਰਾਈ ਕਰਨ ਲੱਗੇ ਸੀਗੇ, greenland ਵਾਲਿਆਂ ਨੇ ਮਦਦ ਮੰਗੀ ਸੀ ਤੇ america ਨੇ ਵਿੱਚ ਹੋ ਕੇ ਕਿਹਾ ਵੀ ਨਹੀਂ, ਇੱਦਾਂ ਦਾ ਕੰਮ ਨਹੀਂ ਹੋ ਸਕਦਾ। ਤੇ ਵੈਸੇ ਟਰੰਪ ਸਾਹਿਬ ਬਾਰ-ਬਾਰ ਇਹ ਕਹਿ ਦਿੰਦੇ ਨੇ ਕਿ ਚਾਈਨਾ ਤੇ ਰਸ਼ੀਆ ਜੀ ਬਹੁਤ ਉੱਧਰ ਦੀ ਜਿਹੜਾ ਆਪਣਾ ਇਨਫਲੂਐਂਸ ਵਧਾ ਰਿਹਾ। ਹਾਂ, ਇਹ ਗੱਲ ਜ਼ਰੂਰ ਹੈ ਕਿ ਸਮੇਂ ਦੇ ਨਾਲ ਨਾਲ greenland ਦੇ ਵਿੱਚ, ਕਿਉਂਕਿ ਜ਼ਿਆਦਾ ਵੱਡਾ ਹਿੱਸਾ ਤਾਂ ਬਰਫ਼ ਦਾ ਹੀ ਆ ਉਹਦਾ, ਉਹ ਕਿਉਂਕਿ ਮੌਸਮ ਦੇ ਚੱਲਦਿਆਂ ਹੁਣ ਉਹ ਥੋੜ੍ਹਾ ਜਿਹਾ ਪਿਘਲ ਰਿਹਾ ਕੰਮ, ਤੇ ਉੱਧਰ ਦੀ ਜਿਹੜਾ ਸ਼ਿਪਿੰਗ ਰੂਟ ਬਣ ਰਿਹਾ, ਇਹ ਵੀ ਲੋਕਾਂ ਨੂੰ ਲੱਗਦਾ ਕਿ ਗਾਹਾਂ ਆਉਣ ਵਾਲੇ ਮੁਸਤਕਬਲ ਦੇ ਵਿੱਚ ਵੀ ਇੱਧਰ ਨੂੰ ਜਿਹੜਾ ਇੱਕ ਵਪਾਰ ਦਾ, ਟਰੇਡ ਦਾ ਰੂਟ ਬਣਨਾ। ਸੋ ਇਸ ਕਰਕੇ ਉਹ ਕਾਫੀ ਅਹਿਮ ਇਸ ਕਰਕੇ ਵੀ ਆ, ਤੇ ਨਾਲ ਦੀ ਨਾਲ ਆਬਵੀਅਸਲੀ ਆਪਣੇ ਆਹ ਖਣਿਜ ਪਦਾਰਥ ਜਿਹੜੇ ਮਿਨਰਲਸ ਵਗੈਰਾ ਉੱਥੇ, ਉਹਨਾਂ ਦੇ ਕਰਕੇ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਆ ਉਹ, ਤੇ ਪੂਰੀ ਦੁਨੀਆ ਦੇ ਉੱਤੇ ਨਜ਼ਰ ਰੱਖਣ ਦੇ ਲਈ ਵੀ ਕਹਿ ਲਓ ਕਿ ਕਿਤੇ ਨਾ ਕਿਤੇ ਇੰਪੋਰਟੈਂਟ ਆ। ਸੋ ਜਦੋਂ america ਜਾਂ ਟਰੰਪ ਇਹ ਕਹਿੰਦਾ ਕਿ ਸਾਡੀ ਨੈਸ਼ਨਲ ਸਿਕਿਉਰਿਟੀ ਦੇ ਲਈ ਇੰਪੋਰਟੈਂਟ ਹੈ, ਇੰਪੋਰਟੈਂਟ ਤਾਂ ਹੋ ਸਕਦਾ, ਪਰ ਖਤਰਾ ਕੋਈ ਨਹੀਂ ਇਹਨਾਂ ਨੂੰ, ਕਿਉਂਕਿ ਉਹ ਜਦੋਂ ਮਰਜ਼ੀ ਜਾ ਕੇ ਉੱਥੇ ਇਹ ਆਪਣਾ ਬੇਸ ਬਣਾ ਸਕਦੇ ਆ, ਜੋ ਮਰਜ਼ੀ ਕਰ ਸਕਦੇ ਆ। ਅਸਲ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਤੇ ਮੈਨੂੰ ਵੀ ਜ਼ਾਤੀ ਤੌਰ ਤੇ ਇਹ ਲੱਗਦਾ ਕਿ ਡੋਨਲਡ ਟਰੰਪ ਜਿਹੜਾ ਉਹ ਆਪਣੀ ਲੈਗਸੀ ਇਹ ਛੱਡ ਕੇ ਜਾਣੀ ਚਾਹੁੰਦਾ ਕਿ ਦੇਖੋ, ਟਰੰਪ ਆਇਆ ਸੀ america ਦਾ ਰਾਸ਼ਟਰਪਤੀ ਬਣ ਕੇ, ਜਦੋਂ ਆਇਆ ਸੀ ਉਦੋਂ ਜ਼ਮੀਨ ਥੋੜ੍ਹੀ ਸੀ ਤੇ ਜਦੋਂ ਗਿਆ america ਦੇ ਨਾਮ ਤੇ ਇੱਕ ਮੁਲਕ ਕਰਕੇ ਗਿਆ। ਤਾਂ ਹੀ ਉਹਨੇ venezuela ਦੇ ਉੱਤੇ ਇਹ ਜਿਹੜਾ ਝੰਡਾ ਚਾੜਿਆ ਜਾ ਕੇ ਆਪਣਾ america ਦਾ, ਤਾਂ ਹੀ ਉਹ ਕਹਿੰਦਾ ਕਿ ਅਸੀਂ ਰਨ ਕਰਨਾ। ਬਹੁਤ ਖੁੱਲ੍ਹੇ ਸਿੱਧੇ ਸ਼ਬਦਾਂ ਦੇ ਵਿੱਚ ਮੈਨੂੰ ਲੱਗਦਾ ਬੜੇ ਲੰਬੇ ਸਮੇਂ ਬਾਅਦ ਇਦਾਂ ਹੋਇਆ ਹੋਣਾ ਇਸ ਜਮਹੂਰੀ ਦੌਰ ਦੇ ਵਿੱਚ, ਤੇ ਵੈਸਟਰਨ ਕੰਟਰੀਜ਼ ਦਾ, ਇਸ ਅੰਤਰਰਾਸ਼ਟਰੀ ਨਿਜ਼ਾਮ ਦਾ ਆਪਣੇ ਆਪ ਨੂੰ ਹੀਰੋ ਕਹਿਣ ਵਾਲਾ america, ਉਹਦਾ ਲੀਡਰ ਜਦੋਂ ਉਹਨੂੰ ਪੁੱਛਿਆ ਗਿਆ ਵੀ ਆਹ venezuela ਨੂੰ ਕਿਹਨੇ ਚਲਾਉਣਾ, ਕਹਿੰਦਾ ਵਾਰ-ਵਾਰ ਪੁੱਛੋ ਨਾ ਯਾਰ, ਫਿਰ ਮੈਂ ਜਵਾਬ ਦੇ ਦਿੱਤਾ ਫਿਰ ਇਹ ਕੰਟਰੋਵਰਸ਼ਲ ਹੋ ਜਾਣਾ। ਉਹ ਕਹਿੰਦੇ ਕੀ ਜਵਾਬ ਹੈ ਤੇਰਾ? ਕਹਿੰਦਾ ਅਸੀਂ ਚਲਾਉਣਾ venezuela ਨੂੰ। ਕੀ ਮਤਲਬ ਹੈ ਕਿਹਨੇ ਚਲਾਉਣਾ? ਅਸੀਂ ਚਲਾਉਣਾ। ਮਤਲਬ ਉਹਦਾ ਇਹ ਸੀ ਵੀ ਅਸੀਂ ਭਾਈ ਜੁੱਤੀ ਦੇ ਦਮ ਨਾਲ ਅਸੀਂ ਚਲਾਉਣਾ, ਜਾ ਕੇ ਅਸੀਂ ਉਹਨਾਂ ਦਾ ਪ੍ਰਧਾਨ ਆਪਣਾ ਰਾਸ਼ਟਰਪਤੀ ਚੱਕ ਲਿਆਂਦਾ, ਹੁਣ ਤੁਸੀਂ ਵਾਰ-ਵਾਰ ਕੀ ਪੁੱਛਦੇ ਹੋ, ਅਸੀਂ ਚਲਾਵਾਂਗੇ ਨਾ ਉਹਨੂੰ। ਸੋ ਖੈਰ ਉਹ ਬੇਸਿਕਲੀ ਟਰੰਪ ਇਹ ਕਰਨਾ ਚਾਹੁੰਦਾ ਕਿ greenland america ਦੇ ਨਕਸ਼ੇ ਦੇ ਵਿੱਚ ਐਡ ਕਰਨਾ ਕਿ ਆਹ ਦੇਖੋ 51ਵੀਂ ਸਟੇਟ ਮੈਂ ਤੁਹਾਨੂੰ ਬਣਾ ਕੇ america ਵਾਲਿਓ greenland ਦੇ ਚੱਲਿਆ, ਤੇ ਬਾਅਦ ਵਿੱਚ ਮੇਰੇ ਸੋਹਲੇ ਗਾਈ ਜਾਇਓ। ਪਰ ਇਹ ਇੱਦਾਂ ਹੀ ਲੱਗਦਾ ਹੁੰਦਾ ਜੀ ਬਹੁਤਿਆਂ ਨੂੰ, ਜਿਹੜੇ ਚਾਹੇ ਬਾਕੀ ਪੁਰਾਣੇ ਹਿਟਲਰ ਹੋਣੀ ਸੀ ਜਾਂ ਹੋਰ ਜਿੰਨੇ ਵੀ ਸੀ, ਇਹ ਧੱਕੇਸ਼ਾਹੀ ਬਹੁਤ ਚਿਰ ਨਹੀਂ ਚੱਲਦੀ। ਇਹਦੇ ਵਿੱਚ ਕੋਈ ਸ਼ੱਕ ਹੀ ਹੈ ਨਹੀਂ ਕਿ america ਬਹੁਤ ਤਗੜੀ ਕੰਟਰੀ ਆ, ਬਹੁਤ ਤਗੜੀ ਮਿਲਟਰੀ ਆ, ਤੇ ਨੋ ਡਾਊਟ ਬਹੁਤ ਆਜ਼ਾਦੀਆਂ ਵੀ ਆ america ਦੇ ਵਿੱਚ ਲੋਕਾਂ ਨੂੰ, ਇਹ ਸਾਰੀਆਂ ਵੈਸਟਰਨ ਕੰਟਰੀਜ਼ ਦੇ ਵਿੱਚ। ਪਰ ਜਦੋਂ ਇੱਦਾਂ ਤੁਸੀਂ ਧੱਕਾ ਕਰਨਾ ਇੱਕ ਵਾਰੀ ਕੰਮ ਸ਼ੁਰੂ ਕਰਦੇ ਹੋ ਨਾ, ਤਾਂ ਫਿਰ ਇਹ ਧੱਕਾ ਸ਼ੁਰੂ ਹੀ ਹੋ ਜਾਂਦਾ। ਜੇ ਮੈਂ ਪਿਛਲੀ ਵਾਰ ਵੀ ਇਹ ਗੱਲ ਕਹੀ ਸੀਗੀ ਕਿ ਇਹ ਕੋਈ ਪਹਿਲੀ ਵਾਰ ਨਹੀਂ america ਨੇ ਇੱਦਾਂ ਦਾ ਕੰਮ ਕੀਤਾ, ਪਹਿਲਾਂ ਵੀ ਇਸ ਤਰੀਕੇ ਦੀਆਂ ਹਰਕਤਾਂ ਇਹਨਾਂ ਦੀਆਂ ਰਹੀਆਂ, ਰਜੀਮ ਚੇਂਜ ਕਰਨ ਦੀਆਂ ਜਾਂ ਦੂਸਰੇ ਮੁਲਕਾਂ ਤੇ attack ਕਰਨਾ, ਪਰ ਥੋੜ੍ਹਾ ਜਿਹਾ ਘੱਟੋ ਘੱਟ ਕੋਈ ਨਕਾਬ ਤਾਂ ਪਾਉਂਦੇ ਸੀ, ਕੋਈ ਜਿਹੜਾ ਐਟਲੀਸਟ ਇਹ ਤਾਂ ਕਹਿੰਦੇ ਸੀ ਵੀ ਇਸ ਕੋਈ ਵਜ੍ਹਾ ਦਿੰਦੇ ਸੀ, ਕੋਈ ਆਰਗੂਮੈਂਟ ਦਿੰਦੇ ਸੀ। ਜੇ ਹੁਣ ਤੁਸੀਂ ਸਿੱਧੇ ਹੀ ਉਤਰੇ ਆਏ ਤਾਂ ਤੁਸੀਂ ਇਹ ਸੋਚੋ ਕਿ ਟਰੰਪ ਤੋਂ ਬਾਹਰ ਜਿਹੜੇ ਆਉਣਗੇ ਉਹ ਕਿੱਥੇ ਤੱਕ ਜਾਣਗੇ। ਟਰੰਪ ਉਹਨਾਂ ਦੇ ਸਮਰਥਕ ਤਾਂ ਕਹਿੰਦੇ ਨੇ ਕਿ ਦੇਖਿਆ ਸਾਡਾ ਬੰਦਾ ਆਇਆ ਸੱਤਾ ਦੇ ਵਿੱਚ ਤੇ 4 ਹੈਲੀਕਾਪਟਰ ਭੇਜੇ, ਤਾਂ ਹੁਣ ਦੇਖੋ ਪੈਸਾ ਹੀ ਪੈਸਾ ਆਉਂਦਾ, ਤੁਸੀਂ ਐਵੇਂ ਹੀ ਅੰਤਰਰਾਸ਼ਟਰੀ ਕਾਨੂੰਨ ਦੀਆਂ ਦਹਾਈਆਂ ਦਿੰਦੇ ਰਹਿੰਦੇ ਆ, ਤੁਹਾਨੂੰ ਕੀ ਪਤਾ ਇਦਾਂ ਪੈਸੇ ਬਣਾਈਦੇ ਆ। ਹੁਣ ਇਹਨਾਂ ਨੂੰ ਇਹ ਨਹੀਂ ਪਤਾ ਕਿ ਭਾਈ ਇਹ ਇਤਿਹਾਸ ਦੇ ਵਿੱਚ ਤੁਹਾਡੇ ਵਾਂਗੂ ਹੈਲੀਕਾਪਟਰ ਤੁਸੀਂ ਪਹਿਲਿਆਂ ਨੇ ਨਹੀਂ ਭੇਜੇ, ਪਹਿਲਾਂ ਵੀ ਲੋਕੀ ਘੋੜੇ ਬਹੁਤ ਭੇਜਦੇ ਰਹੇ ਆ, ਬੜੀਆਂ ਵੱਡੀਆਂ ਵੱਡੀਆਂ ਸੈਨਾਵਾਂ ਭੇਜਦੇ ਰਹੇ ਆ, ਉਹ ਬਾਅਦ ਵਿੱਚ ਇਤਿਹਾਸ ਦੇ ਵਿੱਚ ਉਹਨਾਂ ਦਾ ਕੀ ਬਣਦਾ ਰਿਹਾ ਉਹ ਆਪਾਂ ਸਾਰੇ ਜਾਣਦੇ ਆ। ਸੋ ਖੈਰ, ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਦੇ ਦਿਓ ਜੀ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਧੰਨਵਾਦ।